ਖੋਲ੍ਹਿਆ ਜਾਵੇ, ਕਿਉਂਕਿ ਹੋਰ ਵੀ ਇਸ ਨੂੰ ਜਿਹੜਾ ਜ਼ਿਆਦਾ ਖੋਲ੍ਹਿਆ ਜਾ ਰਿਹਾ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਘਟਾਇਆ ਜਾ ਸਕੇ, ਤਾਂ ਉਸ ਕਰਕੇ ਜਿਹੜਾ ਕਿ ਇਸ ਨੂੰ ਜ਼ਿਆਦਾ ਖੋਲ੍ਹਿਆ ਜਾ ਰਿਹਾ। ਤੁਸੀਂ ਇਸ ਪਾਸੇ ਦੇਖੋ, ਮੈਂ ਆਪਣੇ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਸਾਹਮਣੇ ਜਿਹੜਾ ਮੀਟਰ ਹੈ ਉਹ ਦਿਖਾਇਆ ਜਾਵੇ। ਪਹਿਲਾਂ ਜਦੋਂ ਗੇਟ ਖੋਲ੍ਹਣ ਤੋਂ ਪਹਿਲਾਂ ਮੀਟਰ ਦੇ ਵਿੱਚ ਪਾਣੀ ਦਾ ਫਲੋ ਕਿੰਨਾ ਸੀਗਾ, ਹੁਣ ਪਾਣੀ ਦਾ ਫਲੋ ਉਹ ਕਿੰਨਾ ਹੈ। ਅਤੇ ਇਸ ਸਮੇਂ ਜਿਹੜਾ ਕਹਿ ਸਕਦੇ ਆ ਉੱਥੋਂ ਜਿਹੜਾ ਪਾਣੀ ਹੈ ਲਗਾਤਾਰ ਰਿਲੀਜ਼ ਹੋਣਾ ਸ਼ੁਰੂ ਹੋ ਚੁੱਕਿਆ ਹੈ ਅਤੇ ਪਾਣੀ ਜਿਹੜਾ ਹੁਣ ਅੱਗੇ ਵੱਲ ਨੂੰ ਵਧਦਾ ਹੋਇਆ ਦਿਖਾਈ ਦੇ ਰਿਹਾ। ਤਾਂ ਖਾਸ ਤੌਰ ਤੇ ਇਹ ਪਾਣੀ ਜਿਹੜਾ ਇੱਥੋਂ ਅੱਗੇ ਸੁਖਨਾ ਚੋਅ ਦੇ ਜ਼ਰੀਏ ਹੁੰਦਾ ਹੋਇਆ ਜਿਹੜਾ ਕਿ ਅੱਗੇ ਜਾ ਕੇ ਘੱਗਰ ਦਰਿਆ ਦੇ ਵਿੱਚ ਦਾਖਲ ਹੋਏਗਾ। ਅੱਗੇ ਪੁਲ ਆ ਜਾਂਦੇ ਨੇ, ਪੁਲਾਂ ਦੇ ਉੱਪਰ ਵੀ ਜਿਹੜਾ ਕਿ ਲੋਕਾਂ ਨੂੰ ਅਲਰਟ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਹੋਵੇ ਚਾਹੇ ਜੋ ਪ੍ਰਬੰਧਕ ਨੇ, ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਵੱਲੋਂ ਜਿਹੜਾ ਕਿ ਸਾਇਰਨ ਵਜਾ ਕੇ ਜਿਹੜਾ ਕਿ ਲੋਕਾਂ ਨੂੰ ਅਲਰਟ ਕੀਤਾ ਗਿਆ। ਇੱਥੇ ਖਾਸ ਤੌਰ ਤੇ ਕਿ ਜਿਹੜੇ ਦੇ ਜਿਹੜਾ ਜ਼ਿਆਦਾ ਖੋਲ੍ਹਿਆ ਜਾ ਰਿਹਾ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਘਟਾਇਆ ਜਾ ਸਕੇ, ਉਸ ਕਰਕੇ ਜਿਹੜਾ ਕਿ ਇਸ ਨੂੰ ਜ਼ਿਆਦਾ ਖੋਲ੍ਹਿਆ ਜਾ ਰਿਹਾ। ਤੁਸੀਂ ਇਸ ਪਾਸੇ ਦੇਖੋ, ਮੈਂ ਆਪਣੇ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਸਾਹਮਣੇ
ਉਹ ਓਨਾ ਹੀ ਘਟ ਸਕੇ। ਪਰ ਸਥਿਤੀ ਜਿਹੜੀ ਹੈ, ਜ਼ਿਕਰ ਕਰੀ ਤਾਂ ਜਿਹੜਾ ਇਹ Sukhna Lake ਦਾ ਫਲੱਡ ਗੇਟ ਜਿਹੜਾ ਹੈ, ਤਾਂ ਲਗਭਗ ਤਿੰਨ ਗੇਟ ਜਿਹੜੇ ਨੇ ਇਸ ਰਾਹੀ ਰਸਤੇ ਦੇ ਵਿੱਚੋਂ ਦਿਸ ਰਹੇ ਨੇ, ਤਾਂ ਤਿੰਨਾਂ
ਖੋਲ੍ਹਿਆ ਜਾਵੇ, ਕਿਉਂਕਿ ਹੋਰ ਵੀ ਇਸ ਨੂੰ ਜਿਹੜਾ ਜ਼ਿਆਦਾ ਖੋਲ੍ਹਿਆ ਜਾ ਰਿਹਾ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਘਟਾਇਆ ਜਾ ਸਕੇ, ਤਾਂ ਉਸ ਕਰਕੇ ਜਿਹੜਾ ਕਿ ਇਸ ਨੂੰ ਜ਼ਿਆਦਾ ਖੋਲ੍ਹਿਆ ਜਾ ਰਿਹਾ। ਤੁਸੀਂ ਇਸ ਪਾਸੇ ਦੇਖੋ, ਮੈਂ ਆਪਣੇ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਸਾਹਮਣੇ ਜਿਹੜਾ ਮੀਟਰ ਹੈ ਉਹ ਦਿਖਾਇਆ ਜਾਵੇ। ਪਹਿਲਾਂ ਜਦੋਂ ਗੇਟ ਖੋਲ੍ਹਣ ਤੋਂ ਪਹਿਲਾਂ ਮੀਟਰ ਦੇ ਵਿੱਚ ਪਾਣੀ ਦਾ ਫਲੋ ਕਿੰਨਾ ਸੀਗਾ, ਹੁਣ ਪਾਣੀ ਦਾ ਫਲੋ ਉਹ ਕਿੰਨਾ ਹੈ। ਅਤੇ ਇਸ ਸਮੇਂ ਜਿਹੜਾ ਕਹਿ ਸਕਦੇ ਆ ਉੱਥੋਂ ਜਿਹੜਾ ਪਾਣੀ ਹੈ ਲਗਾਤਾਰ ਰਿਲੀਜ਼ ਹੋਣਾ ਸ਼ੁਰੂ ਹੋ ਚੁੱਕਿਆ ਹੈ ਅਤੇ ਪਾਣੀ ਜਿਹੜਾ ਹੁਣ ਅੱਗੇ ਵੱਲ ਨੂੰ ਵਧਦਾ ਹੋਇਆ ਦਿਖਾਈ ਦੇ ਰਿਹਾ। ਤਾਂ ਖਾਸ ਤੌਰ ਤੇ ਇਹ ਪਾਣੀ ਜਿਹੜਾ ਇੱਥੋਂ ਅੱਗੇ ਸੁਖਨਾ ਚੋਅ ਦੇ ਜ਼ਰੀਏ ਹੁੰਦਾ ਹੋਇਆ ਜਿਹੜਾ ਕਿ ਅੱਗੇ ਜਾ ਕੇ ਘੱਗਰ ਦਰਿਆ ਦੇ ਵਿੱਚ ਦਾਖਲ ਹੋਏਗਾ। ਅੱਗੇ ਪੁਲ ਆ ਜਾਂਦੇ ਨੇ, ਪੁਲਾਂ ਦੇ ਉੱਪਰ ਵੀ ਜਿਹੜਾ ਕਿ ਲੋਕਾਂ ਨੂੰ ਅਲਰਟ ਕੀਤਾ ਗਿਆ, ਪੁਲਿਸ ਪ੍ਰਸ਼ਾਸਨ ਹੋਵੇ ਚਾਹੇ ਜੋ ਪ੍ਰਬੰਧਕ ਨੇ, ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਵੱਲੋਂ ਜਿਹੜਾ ਕਿ ਸਾਇਰਨ ਵਜਾ ਕੇ ਜਿਹੜਾ ਕਿ ਲੋਕਾਂ ਨੂੰ ਅਲਰਟ ਕੀਤਾ ਗਿਆ। ਇੱਥੇ ਖਾਸ ਤੌਰ ਤੇ ਕਿ ਜਿਹੜੇ ਦੇ ਜਿਹੜਾ ਜ਼ਿਆਦਾ ਖੋਲ੍ਹਿਆ ਜਾ ਰਿਹਾ, ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਘਟਾਇਆ ਜਾ ਸਕੇ, ਉਸ ਕਰਕੇ ਜਿਹੜਾ ਕਿ ਇਸ ਨੂੰ ਜ਼ਿਆਦਾ ਖੋਲ੍ਹਿਆ ਜਾ ਰਿਹਾ। ਤੁਸੀਂ ਇਸ ਪਾਸੇ ਦੇਖੋ, ਮੈਂ ਆਪਣੇ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਸਾਹਮਣੇ
ਉਹ ਓਨਾ ਹੀ ਘਟ ਸਕੇ। ਪਰ ਸਥਿਤੀ ਜਿਹੜੀ ਹੈ, ਜ਼ਿਕਰ ਕਰੀ ਤਾਂ ਜਿਹੜਾ ਇਹ Sukhna Lake ਦਾ ਫਲੱਡ ਗੇਟ ਜਿਹੜਾ ਹੈ, ਤਾਂ ਲਗਭਗ ਤਿੰਨ ਗੇਟ ਜਿਹੜੇ ਨੇ ਇਸ ਰਾਹੀ ਰਸਤੇ ਦੇ ਵਿੱਚੋਂ ਦਿਸ ਰਹੇ ਨੇ, ਤਾਂ ਤਿੰਨਾਂ।